ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਸ਼ਹੀਦੀ ਦਿਹਾੜਾ 350 ਸਾਲਾ ਮਨਾਇਆ ਜਾ ਰਿਹਾ ਹੈ ਦੇਸ਼ ਵਿਦੇਸ਼ 'ਚ। ਸੋ ਨਗਰ ਕੀਰਤਨ ਹੋਣਗੇ, ਸੰਗਤਾਂ ਇਕੱਠੀਆਂ ਹੋਣਗੀਆਂ, ਲੰਗਰ ਲਗਾਏ ਜਾਣਗੇ, ਜਾਪ ਹੋਏਗਾ, ਜਾਗਣਾ ਪਏਗਾ। ਜਪ ਕੀ ਹੈ, ਜਾਪ ਕੀ ਹੈ, ਗਿਆਨ ਕੀ ਹੈ, ਧਿਆਨ ਕੀ ਹੈ, ਸਮਝ ਕੀ ਹੈ। ਸੋ ਜੁੜਨਾ ਪਏਗਾ। ਜੁੜਾਂਗੇ ਤਾਂ ਜੇ ਸੁਣਾਂਗੇ। ਅੱਛਾ, ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ। ਸਿਮਰਨਾ ਕੀ ਹੈ? ਸਮਝਣਾ ਹੈ, ਖੋਜ ਕਰਨੀ ਹੈ। ਸੋ ਜਦੋਂ ਅਸੀਂ ਜੀਵਨ ਜੀਵਾਂਗੇ, ਇੱਕ ਇੱਕ ਪੌੜੀ ਚੜ੍ਹਨਾ ਪਏਗਾ। ਗਲਤੀਆਂ ਕਰਨੀਆਂ ਇਹ ਆਦਮੀ ਦੀ ਫਿਤਰਤ ਹੈ, ਬੰਦੇ ਦੀ ਫਿਤਰਤ ਹੈ। ਜੇ ਗਲਤੀਆਂ ਨਹੀਂ ਕਰ ਰਹੇ, ਫਿਰ ਤੇ ਅਸੀਂ ਰੱਬ ਬਣ ਗਏ? ਨਹੀਂ। ਪਰਮੇਸ਼ਰ ਨੇ ਸਾਨੂੰ ਸਭ ਕੁਝ ਸਮਝਾਉਣ ਲਈ ਬੰਦਿਆਂ ਨੂੰ ਬਣਾਇਆ ਹੈ। 84, 85, 86 ਲੱਖ ਜੂਨ ਬਣਾ ਕੇ ਵਿੱਚ ਬੈਠਾ ਹੈ। ਕੋਈ ਮਿਸਤਰੀ ਚੀਜ਼ ਬਣਾ ਕੇ ਵਿੱਚ ਨਹੀਂ ਬਹਿੰਦਾ। ਸੋ ਵਾਹਿਗੁਰੂ ਵਾਹਿਗੁਰੂ ਕਰਨਾ, ਇੱਕ ਵਾਰੀ ਵਾਹਿਗੁਰੂ ਕਰਨਾ ਸੀ, ਸਮਝਣਾ ਸੀ।
ਲੋੜੇ ਚੰਗਾ ਆਪਣਾ ਕਰ ਪੁਨੋ ਨੀਚ ਸਦਾਈਐ।
ਭਾਈ ਲਵਜੋਤ ਸਿੰਘ ਜੀ ਰਾਜਲਾ, ਭਾਈ ਸੰਦੀਪ ਸਿੰਘ ਸਮਾਣਾ ਮੰਡੀ, ਭਾਈ ਮਾਨ ਸਿੰਘ ਜੋ ਤਬਲੇ ਵਾਲੇ ਮਰੌੜੀ ਤੋਂ, ਇਹ ਵੀ ਸਾਨੂੰ ਕੀਰਤਨ ਨਾਲ ਨਿਹਾਲ ਕਰ ਰਹੇ ਹਨ। ਇੱਕ ਮਨ ਦੇ ਰੋਗ ਹਨ, ਮਨ ਦੀ ਖੁਰਾਕ ਹੈ, ਇੱਕ ਤਨ ਦੀ ਖੁਰਾਕ ਹੈ, ਤਨ ਦੇ ਰੋਗ ਹਨ। ਅੱਛਾ, ਮਨ ਦਾ ਤੇ ਕਦੀ ਕਿਸੇ ਨੇ ਸਾਨੂੰ, ਆਪਾਂ ਸਰੀਰ ਦਾ ਅਸੀਂ ਅੰਗ ਹੀ ਨਹੀਂ ਸਮਝਦੇ।
ਕਰੇ ਵਿਚਾਰ।
ਜਿਵੇਂ ਕਿਸੇ ਜੀਣਾ ਹੈ, ਸਾਰਿਆਂ ਨੂੰ ਆਜ਼ਾਦੀ ਹੈ। ਸੋ ਕੀ ਪ੍ਰਾਪਤ ਕਰਨਾ ਹੈ? ਸਭ ਕੁਝ ਦੇਹੀ 'ਚ ਹੀ ਮਿਲੇਗਾ। ਸੰਗਤ ਕਰਨੀ ਪਏਗੀ, ਆਪਣੇ ਮਨ ਨੂੰ ਸਮਝਾਉਣਾ ਪਏਗਾ। ਕਲਯੁਗ ਕੀ ਹੈ? ਜੇ ਸਾਡੇ ਮਨ ਵੱਸ ਨਹੀਂ, ਕਲਯੁਗ ਹੈ। ਜੇ ਮਨ ਵੱਸ ਹੈ, ਸਤਯੁਗ ਹੈ। ਸੋ ਇੱਕ ਕੁੱਕਰ ਭੌਂਕ ਕੇ ਵੱਢੇ, ਠੀਕ ਹੈ, ਜਿਹੜਾ ਦੁੱਖ ਹੈ ਸਾਡਾ ਦਾਰੂ ਹੈ। ਇੱਕ ਇੱਕ ਪੌੜੀ ਚੜ੍ਹਨਾ ਪਏਗਾ, ਦੁੱਖ ਦਾ ਇਲਾਜ ਕਰਨਾ ਪਏਗਾ, ਤਤਸਾਰ ਤੱਕ ਜਾਣਾ ਪਏਗਾ। ਦੁੱਖ ਕਿਉਂ ਹੈ? ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਖੱਤਰੀ, ਬ੍ਰਾਹਮਣ, ਸੂਦ, ਵੈਸ, ਕੀ ਪ੍ਰਾਪਤ ਕਰਨਾ, ਸਭ ਕੁਛ ਇਹ ਦੇਹੀ 'ਚ ਮਿਲੇਗਾ। ਸਾਰਿਆਂ ਨੂੰ ਸਤਿਕਾਰ ਦਿੱਤਾ। ਜਿਵੇਂ ਕਿਸੇ ਨੇ ਜੀਣਾ ਹੈ, ਜੋ ਸਾਰੇ ਸੰਸਾਰ ਤੇ ਵਿਸ਼ਵ ਤੇ ਗੱਲ ਲੱਗਦੀ ਹੈ, ਉਹ ਸਮਝਣੀ ਪਏਗੀ। ਸੂਰਜ ਕਿਸੇ ਨਾਲ ਫਰਕ ਰੱਖਦਾ ਕੋਈ? ਹਵਾ, ਧਰਤੀ ਕਿਸੇ ਨਾਲ? ਅਸੀਂ ਜਾਤਾਂ ਪਾਤਾਂ ਸਮਝ ਲਈਆਂ, ਵੱਢੀਆਂ ਪਾਲੀਆਂ ਜੀ। ਚੱਲ ਗੁਰੂ ਘਰ ਦਾ ਸੇਵਾਦਾਰ ਭਾਈ ਗੁਰਦੇਵ ਸਿੰਘ ਜੀ, ਮਹਾਰਾਜ ਸਾਰਿਆਂ ਨੂੰ ਖੁਸ਼ੀਆਂ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਕੱਲ੍ਹ ਨੂੰ।